aamadmiparty ਨੇ ਹਮੇਸ਼ਾ ਭਾਈਚਾਰੇ ਦੀ ਰਾਜਨੀਤੀ ਕੀਤੀ ਹੈ। aamadmiparty ਦੀ ਜਿਹੜੀ ਰਾਜਨੀਤੀ ਉਹ ਜੋੜਨ ਦੀ ਹੈ, ਤੋੜਨ ਦੀ ਨਹੀਂ, ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਕਰਦੀਆਂ ਆਈਆਂ ਨੇ। ਇਸੇ ਕਰਕੇ ਕਿਉਂਕਿ ਸਾਨੂੰ ਪਤਾ ਆ ਕਿ ਜਿਹੜਾ ਲੋਕਤੰਤਰ ਉਹ ਤਾਂ ਪਿੰਡਾਂ ਦੇ ਵਿੱਚ ਵਸਦਾ ਹੈਗਾ। ਔਰ ਮਾਨ ਸਾਹਿਬ ਨੇ ਜਦੋਂ ਇਹ ਪੰਚਾਇਤੀ ਚੋਣਾਂ ਹੋਈਆਂ, ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਪਿੰਡਾਂ ਦਾ ਮਾਹੌਲ ਵਧੀਆ ਬਣਾਉਣਾ ਆ, ਜੇ ਪਿੰਡਾਂ ਦੇ ਵਿੱਚ ਸੱਚਮੁੱਚ ਜਿਹੜਾ ਡਿਵੈਲਪਮੈਂਟ ਕਰਨੀ ਆ, ਤਾਂ ਜਿਹੜੀ panchayat ਹੈ ਨਾ, ਉਹ ਕਿਸੇ ਖਾਸ ਸਿਆਸੀ ਧਿਰ ਦੀ ਨਹੀਂ, ਪਿੰਡ ਦੀ ਹੋਣੀ ਚਾਹੀਦੀ ਹੈਗੀ ਹੈ, ਤਾਂ ਕਿ ਜਿਹੜਾ ਸਾਡਾ ਲੋਕਤੰਤਰ ਵੀ ਹੋਰ ਅੱਗੇ ਵੱਧ ਸਕੇ ਔਰ ਪਿੰਡਾਂ ਦਾ ਵਿਕਾਸ ਵੀ ਹੋ ਸਕੇ। ਔਰ ਮੈਨੂੰ ਬੜੀ ਖੁਸ਼ੀ ਆ, ਪੰਜਾਬ ਦੇ ਪਿੰਡਾਂ ਦੇ ਲੋਕਾਂ ਨੇ ਮਾਨ ਸਾਹਿਬ ਦੀ ਅਪੀਲ ਦੇ ਉੱਤੇ ਫੁੱਲ ਚੜਾਏ ਔਰ ਵੱਡੀ ਗਿਣਤੀ 'ਚ ਅੱਜ ਤੱਕ ਨਹੀਂ ਕਦੇ ਹੋਇਆ ਕਿ 3044 ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਹੋਣ। ਅੱਜ ਹਾਲਾਤ ਇਹ ਨੇ ਪਿੰਡਾਂ 'ਚ ਨਾ ਕੋਈ ਧੜੇਬੰਦੀ ਹੈ, ਨਾ ਕੋਈ ਪਾਰਟੀਬਾਜ਼ੀ ਹੈ, ਲੋਕ ਮਿਲ ਕੇ ਫੈਸਲਾ ਲੈਂਦੇ ਆ। ਔਰ ਮਾਨ ਸਾਹਿਬ ਨੇ ਵੀ ਆਪਣੇ ਵਾਅਦੇ ਦੇ ਮੁਤਾਬਕ ਜਿਹੜਾ ਹੈਗਾ 3044 ਪੰਚਾਇਤਾਂ ਨੂੰ ਜਿਹੜਾ 5 ਲੱਖ ਰੁਪਈਆ ਪ੍ਰਤੀ panchayat ਵਿਸ਼ੇਸ਼ ਗ੍ਰਾਂਟ ਦੇਣ ਦਾ ਜਿਹੜਾ ਐਲਾਨ ਕੀਤਾ ਸੀ, ਉਹ ਤੇ ਫੁੱਲ ਚੜਾਉਣੇ ਸ਼ੁਰੂ ਕਰਤੇ ਆ। 15 ਕਰੋੜ ਰੁਪਈਆ ਆਲਰੇਡੀ ਵੰਡਿਆ ਜਾ ਚੁੱਕਿਆ ਆ, ਬਾਕੀਆਂ ਦੀ ਸ਼ੁਰੂਆਤ ਅੱਜ ਤੋਂ ਹੋ ਰਹੀ ਹੈਗੀ ਹੈ, ਕਿਉਂਕਿ ਅਸੀਂ ਮੰਨਦੇ ਹਾਂ ਕਿ ਜਿੱਥੇ ਪਾਰਟੀਬਾਜ਼ੀ ਨਹੀਂ ਉੱਥੇ ਭਾਈਚਾਰਾ ਹੈ, ਔਰ ਜਿੱਥੇ ਭਾਈਚਾਰਾ ਹੈ ਉੱਥੇ ਲੋਕਤੰਤਰ ਹੈ। ਸੋ ਅਸੀਂ ਮਾਨ ਸਾਹਿਬ ਦੇ ਇਸ ਫੈਸਲੇ ਦਾ ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ, ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਕਿ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦਾ ਜਿਹੜਾ ਲੋਕਤੰਤਰ ਹੈ ਉਹ ਹੋਰ ਮਜ਼ਬੂਤ ਹੋ ਰਿਹਾ ਔਰ ਪੰਜਾਬ ਦੇ ਲੋਕ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਤੇ ਉੱਠ ਕੇ ਜਿਹੜਾ ਲੋਕਤੰਤਰੀ ਕਦਰਾਂ ਕੀਮਤਾਂ ਦਾ ਹਿੱਸਾ ਬਣ ਰਹੇ।